ਕਿਸਾਨਾਂ ਦਾ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਤੇ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤਸ਼ੱਦਦ ਢਾਉਣ ਵਾਲੀ ਕੇਂਦਰ ਸਰਕਾਰ ਤੇ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੁੱਚੜ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਖੋਹਦੇ ਜਾਣੇ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਜੀਣਾ ਹੈ ਤਾਂ ਮਰਨਾ ਸਿੱਖੋ।
ਮੈਂ ਧਰਮ ਸਿੰਘ ਸਿੱਧੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਫਿਰੋਜ਼ਪੁਰ ਦਾ ਜ਼ਿਲ੍ਹਾ ਆਗੂ ਬੋਲ ਰਿਹਾ ਜੀ। ਅਸੀਂ ਅੱਜ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਸਾਹਮਣੇ ਬੜਾ ਵਿਸ਼ਾਲ ਧਰਨਾ ਲਾ ਕੇ ਬੈਠੇ ਹਾਂ ਔਰ ਸਾਡਾ ਜਿਹੜਾ ਇਹ ਵਿਰੋਧ ਹੈ, ਇਹ ਉਸ ਵਿਰੋਧ ਨੂੰ ਦਰਸਾ ਰਿਹਾ ਹੈ ਇਹ ਜਿਹੜਾ ਕੱਲ੍ਹ ਭਗਵੰਤ ਮਾਨ ਦੀ ਸਰਕਾਰ ਨੇ, ਜਿਹਨੂੰ ਅਸੀਂ ਬੁੱਚੜ ਸਰਕਾਰ ਕਹਿ ਸਕਦੇ ਹਾਂ, ਉਹਨਾਂ ਨੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਵੇਂ ਕਿਸਾਨਾਂ ਨਾਲ, ਕਿਸਾਨਾਂ ਦੀਆਂ ਮਾਵਾਂ, ਭੈਣਾਂ, ਬੀਬੀਆਂ ਨਾਲ ਜਿਹੜੀ ਤਸ਼ੱਦਦ ਕੀਤਾ ਹੈ, ਉਹਦੇ ਖਿਲਾਫ ਜਿਹੜਾ ਅਸੀਂ ਮੋਰਚਾ ਲਾਇਆ ਹੈ। ਭਗਵੰਤ ਮਾਨ ਦੀ ਸਰਕਾਰ ਜਿਹੜੀ ਏ ਔਰੰਗਜ਼ੇਬ ਵਾਲਾ ਜਿਹੜਾ ਵਤੀਰਾ ਸਾਡੇ ਨਾਲ ਕਰ ਰਹੀ ਏ। ਵੇਖੋ, ਮੋਦੀ ਦੀ ਜਿਹੜੀ ਸਰਕਾਰ ਏ, ਉਹਦੇ ਵੱਲੋਂ ਇੱਕ ਸੋਚੀ ਸਮਝੀ ਸਾਜ਼ਿਸ਼ ਹੀ ਅਧੀਨ ਪੰਜਾਬੀਆਂ ਨੂੰ ਪੰਜਾਬੀਆਂ ਕੋਲੋਂ ਹੀ ਕੁਟਵਾਇਆ ਜਾ ਰਿਹਾ ਏ ਤੇ ਬੜੀ ਉਹਦੀ ਜਿਹੜੀ ਸਾਜ਼ਿਸ਼ ਏ ਕਾਮਯਾਬ ਹੋਈ ਏ। ਭਗਵੰਤ ਮਾਨ ਉਹ ਸਾਜ਼ਿਸ਼ ਦੇ ਜਾਲ ਵਿੱਚ ਫਸ ਗਿਆ ਹੈ ਤੇ ਇਸ ਗੱਲ ਦਾ ਭਗਵੰਤ ਮਾਨ ਨੂੰ ਬੜਾ ਵੱਡਾ ਖਮਿਆਜਾ ਭੁਗਤਣਾ ਪਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਸਾਰੀਆਂ ਇਕਮੁੱਠ ਹੋ ਕੇ ਕੋਈ ਜਿਹੜਾ ਨਵਾਂ ਫੈਸਲਾ ਲੈਣਗੀਆਂ, ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ। ਹਾਲ ਦੀ ਘੜੀ ਸਾਡੇ ਜਿਹੜਾ ਪ੍ਰੋਗਰਾਮ ਸੀ, ਉਹ ਅੱਜ ਅਸੀਂ ਡੀਸੀ ਦਫ਼ਤਰਾਂ ਦੇ ਸਾਰੇ ਪੰਜਾਬ ਦੇ ਵਿੱਚ ਔਰ ਦੂਜਿਆਂ ਸੂਬਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਅੱਗੇ ਧਰਨਾ ਲਾ ਕੇ ਬੈਠੇ ਹਾਂ। ਜਿਹੜੀ ਵੀ ਰਣਨੀਤੀ ਅੱਗੋਂ ਬਣੇਗੀ, ਉਹਦੇ ਮੁਤਾਬਕ ਸਾਰੀਆਂ ਜਥੇਬੰਦੀਆਂ ਰਲ ਕੇ ਅਗਲੀ ਕਾਰਵਾਈ ਕਰਨਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਡੀਸੀ ਦਫ਼ਤਰ ਫਿਰੋਜ਼ਪੁਰ ਤੋਂ ਗੱਲ ਕਰ ਰਹੇ ਹਾਂ। ਦੋਵਾਂ ਫੋਰਮਾਂ ਨੇ ਤਸ਼ੱਦਦ ਹੋਣ ਤੋਂ ਬਾਅਦ ਫੈਸਲਾ ਕੀਤਾ, ਅੱਜ ਪੰਜਾਬ ਤੇ ਹਰਿਆਣੇ ਦੇ ਡੀਸੀ ਦਫ਼ਤਰਾਂ ਤੇ ਔਰ ਬਾਕੀ ਸਟੇਟਾਂ ਦੇ ਵਿੱਚ, ਪੱਛਮੀ, ਦੱਖਣੀ ਭਾਰਤ ਦੇ ਵਿੱਚ ਕਈ ਥਾਵਾਂ ਦੇ ਉੱਤੇ ਡੀਸੀ ਦਫ਼ਤਰਾਂ ਦੇ, ਐਸਡੀਐਮ ਦਫ਼ਤਰਾਂ ਦੇ ਧਰਨੇ ਜਿਹੜੇ ਆ, ਉਹ ਚਾਲੂ ਹੋ ਗਏ ਆ।
ਔਰ ਇਹ ਧਰਨੇ ਲਾਉਣ ਦਾ ਕਾਰਨ ਕੀ ਬਣਿਆ? ਸ਼ੰਭੂ ਤੋਂ ਧਰਨੇ ਇੱਥੇ ਕਿਉਂ ਲੱਗੇ? ਕੇਂਦਰ ਦੀ ਸਰਕਾਰ ਦੀਆਂ ਹਦਾਇਤਾਂ ਨੂੰ ਫਾਲੋ ਕਰਦੇ ਹੋਇਆਂ ਕੇਜਰੀਵਾਲ ਦਾ ਚਹੇਤਾ ਭਗਵੰਤ ਮਾਨ ਕੱਲ ਇੱਕ ਪਾਸੇ ਮੀਟਿੰਗ ਕਰਵਾ ਰਿਹਾ ਵਾ, ਦਿੱਲੀ ਦੀ ਟੀਮ ਸੱਦ ਕੇ, ਕੇਂਦਰ ਦੀ ਟੀਮ ਸੱਦ ਕੇ, ਆਪਦੇ ਮੰਤਰੀ ਨਾਲ ਬੈਠੇ ਆ ਤੇ ਦੂਜੇ ਪਾਸੇ ਤਿਆਰੀ ਕਰ ਰਿਹਾ ਸ਼ੰਭੂ ਖਨੌਰੀ ਤੋਂ ਕਿਸਾਨਾਂ ਦੇ ਕੈਂਪ ਖੇਡਣ ਵਾਸਤੇ। ਜਦੋਂ ਐਂਬੂਲੈਂਸਾਂ ਲਿਆਂਦੀਆਂ, ਜਦੋਂ ਉੱਥੇ ਜੇਸੀਬੀਆਂ ਲਿਆਂਦੀਆਂ, ਜਦੋਂ ਵਾਟਰ ਕੈਨਨ ਦੀਆਂ ਗੱਡੀਆਂ ਲਿਆਂਦੀਆਂ, ਆਗੂਆਂ ਨੇ ਮੀਟਿੰਗ ਦੇ ਵਿੱਚ ਹੀ ਗੱਲ ਕੀਤੀ ਸੀ ਵੀ ਆਹ ਤੁਹਾਡਾ ਜਿਹੜਾ ਦੋਹਰਾ ਵਤੀਰਾ ਠੀਕ ਨਹੀਂ, ਦੋਹਰਾ ਰੂਪ ਵਿਖਾਉਣ ਡੇ ਜੀ। ਤੇ ਮੰਤਰੀ ਥੁੱਕ ਕੇ ਚੱਟ ਗਏ, ਕਹਿੰਦੇ ਇਹ ਤੁਹਾਡੇ ਵਾਸਤੇ ਨਹੀਂ, ਇਹ ਅਸੀਂ ਨਸ਼ਿਆਂ ਨੂੰ ਬੰਦ ਕਰਨ ਵਾਸਤੇ, ਜੋ ਨਸ਼ਿਆਂ ਵਾਸਤੇ ਮੁਹਿੰਮ ਚੱਲ ਰਹੀ ਆ, ਉਹਦੇ ਵਾਸਤੇ ਫੋਰਸਾਂ ਇਕੱਠੀਆਂ ਵਾ। ਪਰ ਥੁੱਕ ਕੇ ਚੱਟ ਗਿਆ। 6:30 ਵਜੇ ਜਿਵੇਂ ਕਹਿਰ ਢਾਇਆ ਵਾ ਦੋਵਾਂ ਥਾਵਾਂ ਦੇ ਉੱਤੇ, ਦੋਵਾਂ ਮੋਰਚਿਆਂ ਨੂੰ ਉਖੇੜਿਆ ਵਾ, ਜਿਵੇਂ ਮਾਵਾਂ ਭੈਣਾਂ ਦੀ ਬੇਅਦਬੀ ਕੀਤੀ ਆ, ਜਿਵੇਂ ਮਾਵਾਂ ਭੈਣਾਂ ਨੂੰ ਗ੍ਰਿਫਤਾਰ ਕੀਤਾ ਵਾ, ਕਿਸਾਨਾਂ ਨੂੰ ਕੁੱਟਿਆ, ਸਟੇਜਾਂ ਤੋੜੀਆਂ, ਲੰਗਰ ਤੋੜਿਆ, ਭਾਂਡੇ ਚੋਰੀ ਕਰਕੇ ਲੈ ਗਏ, ਸਾਡੀਆਂ ਟੈਂਕੀਆਂ ਚੋਰੀ ਕਰਕੇ ਲੈ ਗਏ। ਕੀਮਤੀ ਸਮਾਨ ਸੀਗਾ, ਜਿਵੇਂ ਫਰਿੱਜਾਂ ਵਗੈਰਾ ਰੱਖੀਆਂ ਸੀ ਉੱਥੇ, ਕਿਉਂਕਿ 12-13 ਮਹੀਨੇ ਹੋ ਗਏ ਆ, ਕੂਲਰ ਰੱਖੇ ਸੀਗੇ, ਉਹ ਸਾਰੇ ਜਿਹੜੇ ਆ ਚੁੱਕ ਕੇ ਲੈ ਗਏ। ਔਰ ਇੰਨਾ ਹੀ ਜ਼ਿਆਦਾ ਦਰਿੰਦਗੀ ਕੀਤੀ ਆ, ਜਿਹੜੀ ਦਰਿੰਦਗੀ ਦਾ ਜਵਾਬ ਦੇਣ ਵਾਸਤੇ ਅੱਜ ਮੋਰਚੇ ਡੀਸੀ ਦਫ਼ਤਰਾਂ ਦੇ ਲਾਗੇ ਆ। ਜਿੰਨੀ ਦੇਰ ਤੱਕ ਇਹ ਮਸਲੇ ਹੱਲ ਨਹੀਂ ਹੁੰਦੇ, ਜਿੰਨੀ ਦੇਰ ਤੱਕ ਕਿਸਾਨਾਂ ਮਜ਼ਦੂਰਾਂ ਦੀ ਕਿਰਤ ਤੇ ਲੁੱਟ ਨਹੀਂ ਵੱਜਦੀ, ਓਨੀ ਦੇਰ ਤੱਕ ਇਹ ਮੋਰਚੇ ਜਾਰੀ ਰਹਿਣਗੇ। ਅਗਲੀ ਜਿਹੜੀ ਰਣਨੀਤੀ ਆ, ਉਹ ਦੋਵਾਂ ਫੋਰਮਾਂ ਦੀ ਮੀਟਿੰਗ ਲਾ ਕੇ ਫਿਰ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।